ਮੋਗਾ 'ਚ ਬੀਤੀ ਰਾਤ ਦਰਦਨਾਕ ਹਾਦਸਾ ਵਾਪਰਿਆ, ਜਿਸ ਦਰਦਨਾਕ ਹਾਦਸੇ 'ਚ ਇੱਕ ਵਿਅਕਤੀ ਦੀ ਮੌਤ ਹੋ ਗਈ ਤੇ ਦੂਜਾ ਗੰਭੀਰ ਰੂਪ 'ਚ ਜ਼ਖਮੀ ਹੋਇਆ। ਮੋਗਾ ਦੇ ਫਿਰੋਜ਼ਪੁਰ ਰੋਡ ਤੇ JCB ਅਤੇ ਕਾਰ ਦੀ ਟੱਕਰ ਹੋਈ, ਜਿਸ ਟੱਕਰ 'ਚ ਕਾਰ ਸਵਾਰ ਦੋ ਵਿਅਕਤੀ, ਦੋਵਾਂ 'ਚੋਂ ਇੱਕ ਦੀ ਮੌਤ ਤੇ ਦੂਜਾ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਜ਼ਖਮੀ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਤੇ ਦੂਜੇ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਜਿਹੜੇ ਲੋਕ ਉੱਥੇ ਸੀ, ਉਹਨਾਂ ਦੱਸਿਆ ਕਿ ਸਾਨੂੰ ਕਿਸੇ ਚੀਜ਼ ਦੇ ਵੱਜਣ ਦੀ ਆਵਾਜ਼ ਆਈ ਸੀ, ਅਸੀਂ ਪਹੁੰਚੇ ਤਾਂ ਵੇਖਿਆ ਕਿ JCB ਤੇ ਕਾਰ ਦੀ ਟੱਕਰ ਹੋਈ ਹੈ। ਕਾਰ 'ਚ ਦੋ ਬੰਦੇ ਸੀ, ਜਿਨ੍ਹਾਂ ਦੋਵਾਂ ਨੂੰ ਬਾਹਰ ਕੱਢਿਆ ਗਿਆ। ਇੱਕ ਦੀ ਮੌਕੇ ਤੇ ਮੌਤ ਹੋ ਗਈ ਸੀ ਤੇ ਦੂਜੇ ਦੀ ਹਾਲਤ ਗੰਭੀਰ ਬਣੀ ਹੋਈ ਸੀ, ਯਾਨੀ ਕਿ ਜ਼ਿਆਦਾ ਸੱਟਾਂ ਲੱਗੀਆਂ ਸੀ, ਜਿਨ੍ਹਾਂ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ। JCB ਸਵਾਰ ਗਲਤ ਪਾਸਿਓਂ JCB ਲੈ ਕੇ ਆ ਰਿਹਾ ਸੀ, ਯਾਨੀ ਕਿ ਪੁੱਠੇ ਪਾਸਿਓਂ JCB ਲੈ ਕੇ ਆ ਰਿਹਾ ਸੀ, ਜਿਸ ਕਰਕੇ ਇਹ ਹਾਦਸਾ ਵਾਪਰਿਆ। ਜਿਵੇਂ ਹੀ ਟੱਕਰ ਹੁੰਦੀ ਹੈ ਤਾਂ JCB ਸਵਾਰ ਉੱਥੋਂ ਫਰਾਰ ਹੋ ਜਾਂਦਾ ਹੈ, ਜਿਸ ਨੂੰ ਲੱਭਣ ਦੀਆਂ ਹੁਣ ਕੋਸ਼ਿਸ਼ਾਂ ਪੁਲਿਸ ਦਾ ਕਹਿਣਾ ਕਿ ਅਸੀਂ ਕਰਾਂਗੇ ਤੇ ਜਲਦ ਹੀ ਉਸ ਨੂੰ ਅ, ਫੜਾਂਗੇ।
ਐਕਸੀਡੈਂਟ ਹੋਇਆ, ਜਦੋਂ ਖੜਕਾ ਹੋਇਆ ਜੀ ਤਾਂ ਨਾਲ ਹੀ ਜਦੋਂ ਗੇਟ ਖੋਲ ਕੇ ਬੱਚੇ ਸਾਰੇ ਚੀਕਾਂ ਮਾਰਨ ਲੱਗੇ, ਪਾਪਾ ਐਕਸੀਡੈਂਟ ਹੋ ਗਿਆ, ਐਕਸੀਡੈਂਟ ਹੋ ਗਿਆ। ਮੈਂ ਬਾਹਰ ਬਾਹਰ ਭੱਜਿਆ, ਗੇਟ ਖੋਲ ਕੇ ਜਦੋਂ ਬਾਹਰ ਆਇਆ, ਇੱਕ ਬੰਦਾ ਇੱਥੇ ਦਾ ਤਾਂ ਬਹੁਤ ਬਿਲਕੁਲ ਖਤਮ ਸੀਗਾ, ਦੂਜਾ ਗੱਡੀ ਦੇ ਵਿੱਚ ਸੀਗਾ। ਅਸੀਂ ਸੀਗੇ ਦੋ ਚਾਰ ਪੰਜ ਬੰਦੇ ਹੋਰ ਸੀਗੇ ਇੱਥੇ ਸਿੱਧੂ ਹਸਪੀਟਲ ਦੇ ਜਿਹੜੇ ਕੰਮ ਕਰਨ ਵਾਲੇ ਸੀ, ਕੋਈ ਮਰੀਜ਼ ਵਾਲਾ ਬੰਦਾ ਸੀ, ਉਹ ਆਏ, ਸਾਰੇ ਨੇ ਮਿਲ ਕੇ ਇੱਕ ਬੰਦੇ ਨੂੰ ਬਾਹਰ ਕੱਢਿਆ, ਹਸਪੀਟਲ ਭੇਜਿਆ। ਤੇ ਦੂਜੇ ਹੁਣ ਐਂਬੂਲੈਂਸ ਵਾਲੇ ਆਏ ਗਏ, ਆਪਣੇ ਇੱਕ ਬੰਦੇ ਦੀ ਜਾਨ ਬਚਾ ਲਈ।
ਇੱਕ ਬੰਦੇ ਦੀ ਜਾਨ ਬਚਾ ਲਈ, ਜਾਣੀ ਕਿ ਵਿਚਾਰਾ ਉਹਦੇ ਵਿੱਚ ਗੱਡੀ ਦੇ ਵਿੱਚ ਫਸਿਆ ਪਿਆ ਸੀ, ਉਹਨੂੰ ਕੱਢਿਆ ਜੀ।
ਆਪਣੇ ਮੁਲਾਜ਼ਮ ਸਾਹਿਬ ਆ ਗਏ, ਸਾਰੀ ਇਨਕੁਆਰੀ ਕਰਦੇ ਪਏ। ਇੱਕ ਲਾਸ਼ ਵੀ ਗੱਡੀ 'ਚ ਰੱਖੀ ਹੈ ਚੱਕੇ।
ਅਹ ਕਿਵੇਂ ਹਾਦਸਾ ਕਿਵੇਂ ਹੋਇਆ, ਕਾਹਦੇ ਨਾਲ ਹੋਇਆ?
ਆਪਣੇ ਆਪ ਮਸ਼ੀਨ ਹੈਗੀ ਕਿਹੜੀ?
JCB machine.
JCB machine ਹੈਗੀ।
ਇਹ ਪੁੱਠੇ ਬੰਨੇ ਆ ਰਹੀ ਸੀ।
ਗਲਤੀ ਗਲਤੀ ਇਹਦੀ ਹੈ, ਪੁੱਠੇ ਪਾਸੇ ਡਰਾਈਵਰ ਭੱਜ ਗਿਆ ਜੀ ਇਹਦਾ।
ਇਹ ਰੋਂਗ ਸਾਈਡ ਆ ਰਿਹਾ ਜੀ ਇਧਰੋਂ
ਇਹ ਰੋਂਗ ਸਾਈਡ ਸੀਗਾ ਜੀ ਇਹ।
ਪੁਲ ਦੇ ਉੱਪਰ, ਇਧਰੋਂ ਬਹੁਤ ਹਾਈ ਸਪੀਡ ਨਾਲ ਗੱਡੀ ਆ ਰਹੀ ਆ, ਕਿਉਂਕਿ ਪੁਲ ਚੜ੍ਹਦੇ ਆ।
ਅਸੀਂ ਵੀ ਜਦੋਂ ਅਸੀਂ ਜਦੋਂ ਅਸੀਂ ਖੜਕਾ ਸੁਣਿਆ ਜੀ, ਅਸੀਂ ਭੱਜ ਕੇ ਸਿੱਧੂ ਹਸਪੀਟਲ 'ਚ ਆਪਣੀ ਮਾਤਾ ਐਡਮੈਨ ਆ, ਅਸੀਂ ਭੱਜ ਕੇ ਦੁਬਾਰਾ ਉੱਥੋਂ ਆਏ ਜੀ। ਜੋ ਭੱਜ ਕੇ ਆ ਕੇ ਦੇਖਿਆ ਜੀ, ਗੱਡੀ ਦਾ ਕੱਲਾ ਕੱਲਾ ਜੀ ਸਾਰਾ ਕੁਝ ਖਿਲ ਰਿਹਾ ਪਿਆ। ਸਾਨੂੰ ਪਤਾ ਲੱਗ ਗਿਆ ਜੀ ਗੱਡੀ ਵੱਜ ਗਈ ਨਾ, ਅਸੀਂ ਇੱਕਦਮ ਭੱਜੇ ਜੀ ਉੱਥੋਂ।
ਇੱਕ ਮੁੰਡੇ ਦੀ ਤਾਂ ਬਾਂਹ ਹੀ ਨਾਲ ਹੈ ਨਹੀਂ ਗੀ, ਜੋ ਵੇਖਿਆ ਗੱਡੀ
ਜਾਣੀ ਕਿ ਇੱਕ ਬਾਂਹ ਵਿਚਾਰੇ ਦੀ ਵੱਢੀ ਗਈ ਉਹਦੀ
ਬਾਹ ਸਾਰੀ ਕੱਢੀ ਗਈ
ਚੋਂ ਬਾਹਰ
ਨਾਲੋਂ।
ਜੀ ਉਹਦੀ।
ਡਿੱਗਿਆ ਪਿਆ ਸੀਗਾ। ਦੂਜੇ ਨੂੰ ਅਸੀਂ ਕੱਢਿਆ ਵਿੱਚੋਂ ਜੀ, ਮੌਕੇ ਤੇ ਕੱਢ ਕੇ ਹਸਪੀਟਲ ਪਹੁੰਚਾਇਆ ਜੀ।
ਦੂਜੇ ਨੂੰ ਗੱਡੀ ਦੇ ਵਿੱਚੋਂ ਕੱਢਿਆ ਜੀ ਮੌਕੇ ਤੇ, ਰਜੀਵ ਹਸਪੀਟਲ ਐਡਮਿਟ ਕਰਤਾ।
ਮਾਮਲਾ ਸਾਡੇ ਗੌਤਮ ਤੇ ਅੰਕੁਰ ਮੁੰਡੇ ਸਾਡੇ ਗੁਆਂਢੀ ਉੱਥੋਂ ਰਹਿੰਦੇ ਸੀਗੇ ਜੀ। ਉਹ ਇੱਧਰੋਂ ਆਪਦੇ ਦੋਸਤ ਦੇ ਜਨਮ ਦਿਨ ਤੋਂ ਹੋ ਕੇ ਤੇ ਘਰ ਨੂੰ ਵਾਪਸ ਜਾ ਰਹੇ ਸੀਗੇ ਜੀ। ਜੀਟੀ ਰੋਡ ਤੇ ਡਾਕਟਰ ਸਿੱਧੂ ਦੇ ਹਸਪੀਟਲ ਕੋਲੇ ਇੱਕ ਜਿਹੜੀ JCB ਸੀਗੀ, ਉਹ ਰੋਂਗ ਸਾਈਡ ਆ ਰਹੀ ਸੀ, ਉਹਦੇ ਵਿੱਚ ਗੱਡੀ ਉਹ ਵੱਜੀ ਆ। ਇੱਕ ਮੁੰਡੇ ਦੀ ਵਿੱਚੋਂ ਮੌਤ ਹੋ ਗਈ ਆ ਤੇ ਇੱਕ ਮੁੰਡਾ ਜਿਹੜਾ ਉਹ ਜ਼ਿਆਦਾ ਸੀਰੀਅਸ ਆ ਤੇ ਉਹ ਇੱਥੇ ਮੈਡੀਸਿਟੀ ਦਾਖਲ ਆ ਜੀ। ਅੰਕੁਰ ਦੀ ਹੋਈ ਹੈ ਜੀ, ਕ੍ਰਿਸ਼ਨਾ ਨਗਰ 'ਚ ਰਹਿੰਦੇ ਸੀਗੇ ਜੀ।
ਤੇ ਦੂਜੇ ਲੜਕੇ ਦੀ ਹਾਲਤ ਕਿਸ ਤਰ੍ਹਾਂ ਜੀ?
ਉਹ ਜਿਹੜਾ ਮੁੰਡਾ ਵਾ, ਉਹਦੇ ਜਵਾੜਾ ਵਾ ਜਿਹੜਾ ਇੱਥੋਂ ਕਰੈਕ ਹੋਇਆ ਹੋਇਆ ਜੀ, ਉਹਦਾ ਅੱਜ ਜਾਂ ਸਵੇਰੇ ਆਪਰੇਸ਼ਨ ਹੋਊਗਾ ਜੀ।
ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ?
ਪੁਲਿਸ ਨੂੰ ਸੂਚਨਾ ਦੇਤੀ ਹੈ ਜੀ, ਉਹ ਅੱਜ ਉਹ ਐਫ ਆਈ ਆਰ ਕਰੀ ਜਾਂਦੇ।
ਤੇ ਜਿਹੜੀ ਗਲਤੀ ਕਿਹਦੀ ਦੱਸੀ ਜਾ ਰਹੀ ਹੈ ਜੀ?
ਇਹ JCB ਵਾਲੇ ਦੀ ਸੌ ਪਰਸੈਂਟ ਗਲਤੀ ਹੈ ਜੀ, ਉਹਨੇ ਰੋਂਗ ਸਾਈਡ ਲੈ ਕੇ ਗਿਆ ਜੀ।
ਤੇ JCB ਵਾਲਾ ਹੁਣ ਗ੍ਰਿਫਤਾਰ ਕਰ ਲਿਆ ਜੀ?
JCB ਵਾਲਾ ਮੌਕੇ ਤੋਂ ਫਰਾਰ ਹੋ ਗਿਆ ਸੀ, ਪਰ ਸਾਨੂੰ ਹੁਣ ਥੋੜ੍ਹਾ ਜਿਹਾ ਪਤਾ ਲੱਗਾ ਕਿ ਪੁਲਿਸ ਨੇ ਉਹਨੂੰ ਫੜ ਲਿਆ ਜੀ।
ਸਾਹਿਬ ਸਾਹਿਬ ਜੀ, ਇੱਕ ਐਕਸੀਡੈਂਟ ਦਾ ਮਾਮਲਾ ਆਇਆ ਸੀ, ਕੀ ਮਾਮਲਾ ਪੂਰਾ ਜੀ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਰਾਤ ਦਸ ਕੁ ਵਜੇ ਨਾ ਨੈਸ਼ਨਲ ਹਾਈਵੇ ਤੇ ਪੁਲ ਦੇ ਉੱਪਰ ਐਕਸੀਡੈਂਟ ਹੋਇਆ। ਇੱਕ ਅਮੇਜ ਕਾਰ ਸੀ ਚਿੱਟੇ ਰੰਗ ਦੀ ਤੇ ਲੁਧਿਆਣਾ ਸਾਈਡ ਤੋਂ ਆ ਰਹੀ ਸੀ। ਇੱਕ ਜੇਵੀਸੀ ਮਸ਼ੀਨ ਜਿਹੜੀ ਰੋਂਗ ਸਾਈਡ ਆ ਰਹੀ ਸੀ।
ਫਿਰੋਜ਼
ਤੇ ਕਿੰਨੇ ਜਣੇ ਕਾਰ 'ਚ ਸਵਾਰ ਸੀਗੇ ਜੀ?
ਕਾਰ ਦੇ ਵਿੱਚ ਦੋ ਜਣੇ ਸੀ ਜੀ।
ਕੀ ਹਾਲਾਤ ਹੈ ਜੀ ਉਹਨਾਂ ਦੇ?
ਇੱਕ ਤਾਂ ਜਿਹੜਾ ਹੈਗਾ ਸੀ ਅੰਕਰ ਸੇਤੀਆ, ਉਹਦੀ ਤਾਂ ਮੌਕੇ ਤੇ ਡੈਥ ਹੋ ਗਈ ਸੀ, ਤੇ ਜਿਹੜਾ ਗੌਤਮ ਆ ਉਹਦੇ ਕਾਫੀ ਸੱਟਾਂ ਲੱਗੀਆਂ, ਉਹਨੂੰ ਮੌਕੇ ਤੋਂ ਫਿਰ ਹਸਪਤਾਲ ਭੇਜ ਦਿੱਤਾ ਸੀ ਸਿਵਲ ਹਸਪਤਾਲ।
ਹੁਣ JCB ਵਾਲੇ ਡਰਾਈਵਰ ਦੇ ਸਰ ਕਿਸ ਤਰ੍ਹਾਂ ਹੈਗੇ?
ਜੇਸੀਬੀ ਵਾਲੇ ਡਰਾਈਵਰ ਦੀ ਹੁਣ ਭਾਲ ਕਰ ਰਹੇ ਆ ਤੇ ਉਹਨੂੰ ਲਿਆ ਕੇ ਗ੍ਰਿਫਤਾਰ ਕਰ ਰਹੇ, ਫਿਰ ਮੁਕੱਦਮਾ ਦਰਜ ਕੀਤਾ ਜੀ।
ਕੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?